ਧੰਨਵਾਦ ਤੁਹਾਡਾ ਜੀ, ਸਾਰੇ ਮੀਡੀਆ ਦੇ ਸੱਜਣਾਂ ਦਾ, Print media, electronic media, social media ਦੇ ਜਿੰਨੇ ਵੀ ਮੰਚ ਜਿਨ੍ਹਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਤੁਹਾਡਾ ਸਵਾਗਤ ਹੈ ਜੀ। ਇੱਕ ਬੜੇ ਗੰਭੀਰ ਤੇ ਜਿਨ੍ਹਾਂ ਨਾਲ ਲੋਕਾਂ ਦੀਆਂ, ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ, ਉਸ ਵਿਸ਼ੇ ਤੇ ਅੱਜ ਅਸੀਂ ਤੁਹਾਡੇ ਨਾਲ ਕੁਝ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ। ਜਿਹੜਾ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ, ਜਿਹੜਾ ਜਿਹੜੀ ਸਭਾ ਕਹਿੰਦੇ ਆ ਜਿਹਨੂੰ, ਉਹਦੇ ਵਾਸਤੇ ਜਿਹੜੇ punjab ਸਰਕਾਰ ਆਪਣਾ ਫਰਜ਼ ਸਮਝਦੇ ਹੋਏ ਜਿਹੜੇ ਪ੍ਰਬੰਧ ਕਰ ਰਹੀ ਹੈ ਉਹਨਾਂ ਬਾਰੇ, ਕਿਉਂਕਿ ਉਹਦੇ ਵਿੱਚ ਲੱਖਾਂ ਦੀ ਗਿਣਤੀ 'ਚ ਲੋਕ ਆਉਂਦੇ ਨੇ ਔਰ ਆਉਣੇ ਸ਼ੁਰੂ ਹੋ ਚੁੱਕੇ ਨੇ ਹੁਣ ਵੀ, ਤਾਂ ਕਿ ਉਹਨਾਂ ਨੂੰ ਇਹ ਪਤਾ ਹੋਵੇ ਕਿ ਕਿਹੜੀ ਕਿਹੜੀ ਸੁਵਿਧਾ ਜਾਂ ਕਿਹੜੀ ਕਿਹੜੀ ਸਹੂਲਤ ਜਾਂ ਕਿਹੜੀ ਐਮਰਜੈਂਸੀ ਸੇਵਾ ਉੱਥੇ ਅਵੇਲੇਬਲ ਹੈ। ਸਿਹਤ ਸੁਵਿਧਾਵਾਂ ਤੋਂ ਸ਼ੁਰੂ ਕਰ ਲੈਂਦੇ ਹਾਂ। ਛੇ ਡਿਸਪੈਂਸਰੀਆਂ ਤੇ ਵੀਹ ਆਮ ਆਦਮੀ ਕਲੀਨਿਕ ਜਿਹੜੇ ਨੇ, ਉਹ ਸਾਰੇ ਸਭਾ ਦੇ ਏਰੀਏ ਦੇ ਵਿੱਚ ਖੋਲ੍ਹੇ ਜਾਣਗੇ। ਜਿਸ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਰੋਹ ਤੇ ਖੋਲ੍ਹੇ ਗਏ ਸੀਗੇ, ਤੇ ਉੱਥੇ ਹਰ ਕਿਸਮ ਦੀ ਦਵਾਈ, ਹਰ ਕਿਸਮ ਦਾ ਟ੍ਰੀਟਮੈਂਟ ਜਿਹੜਾ ਅਵੇਲੇਬਲ ਹੋਊਗਾ। ਡਾਕਟਰਾਂ ਦੀ ਟੀਮ ਉੱਥੇ ਹਰ ਇੱਕ ਕਲੀਨਿਕ ਤੇ ਤੇ ਡਿਸਪੈਂਸਰੀਆਂ 'ਚ ਅਵੇਲੇਬਲ ਰਹੂਗੀ, ਤਾਂ ਕਿ ਕੋਈ ਕਿਸੇ ਨੂੰ ਕੋਈ ਰੱਬ ਨਾ ਕਰੇ ਕੋਈ ਸਿਹਤ ਪੱਖੋਂ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉਹ ਇਮੀਡੀਏਟਲੀ ਉਹ ਨਾਲ ਦੇ ਕਿਸੇ ਸੱਜੇ ਖੱਬੇ ਜੋ ਵੀ ਉਹਨਾਂ ਦੇ ਨੇੜੇ ਤੇੜੇ ਕਲੀਨਿਕ ਹੈ, ਉੱਥੇ ਜਾ ਕੇ ਆਪਣਾ ਇਲਾਜ ਕਰਾ ਸਕਦੇ ਨੇ। ਇਸ ਤੋਂ ਇਲਾਵਾ ਦੋ ਸੌ ਸ਼ਟਲ ਬੱਸਾਂ ਬਿਲਕੁਲ ਫ੍ਰੀ ਸਰਵਿਸ, ਉਹ ਜਿਹੜੀਆਂ ਲੋਕਾਂ ਲਈ ਉਹਨੂੰ ਲੈ ਕੇ ਜਾਣ ਵਾਸਤੇ, ਉਹਨਾਂ ਨੂੰ ਗੁਰਦੁਆਰਾ ਸਾਹਿਬ 'ਚ ਮੱਥਾ ਟਿਕਾ ਕੇ ਫਿਰ ਅਲੱਗ-ਅਲੱਗ ਥਾਵਾਂ ਵਾਸਤੇ, ਉਹਨਾਂ ਦੇ ਉੱਤੇ ਡਿਸਪਲੇ ਲੱਗਿਆ ਹੋਊਗਾ ਕਿੱਥੋਂ ਕਿੱਥੇ ਤੱਕ ਜਾਂਦੀ ਹੈ ਬੱਸ ਇਹ, ਅਗਲਾ ਟਾਈਮ ਕਿੰਨੇ ਵਜੇ ਦਾ ਹੈ। ਦੋ ਸੌ ਬੱਸਾਂ ਨੇ ਜਿਨ੍ਹਾਂ ਦਾ ਡਿਸਪਲੇ ਕੀਤਾ ਹੋਊਗਾ ਕਿ ਇੱਥੋਂ ਇੰਨੇ ਮਿੰਟ ਤੇ ਬੱਸ ਜਾਊਗੀ, ਫਿਰ ਅਗਲੀ ਬੱਸ ਇੰਨੇ ਮਿੰਟ ਬਾਅਦ ਆਊਗੀ, ਇੱਦਾਂ ਸਾਰਾ ਉਹ ਸ਼ਡਿਊਲ ਜਿਹੜਾ ਬੱਸਾਂ ਦਾ ਉਹ ਡਿਸਪਲੇ ਕੀਤਾ ਹੋਊਗਾ। ਸੌ ਤੋਂ ਜ਼ਿਆਦਾ ਈ ਰਿਕਸ਼ੇ ਇਹ ਵੀ ਫ੍ਰੀ ਬਿਲਕੁਲ ਸਰਵਿਸ ਹੈ। ਜਿੱਥੇ ਮਰਜ਼ੀ ਤੁਸੀਂ ਈ ਰਿਕਸ਼ੇ ਨੂੰ ਲੈ ਜਾਓ, ਉੱਥੇ ਜਾ ਕੇ ਤੁਸੀਂ ਮੱਥਾ ਟੇਕਣਾ ਹੈ, ਕਿਤੇ ਦਰਸ਼ਨ ਕਰਨੇ ਨੇ, ਸ਼ਰਧਾਂਜਲੀ ਦੇਣੀ ਹੈ, ਉਹ ਕਰਕੇ ਜਿਹੜਾ ਮਰਜ਼ੀ ਦੁਬਾਰਾ ਜਦੋਂ ਆਉਂਗੇ ਉਦੋਂ ਹੋਰ ਈ ਰਿਕਸ਼ਾ ਕੋਈ ਆਊਗਾ ਤਾਂ ਉਹਦੇ ਤੇ ਵਾਪਸ ਆ ਜਾਓ, ਜਿੱਥੇ ਵੀ ਜਾਣਾ ਉਹਨੂੰ ਲੈ ਜਾਓ। ਤੇ ਇਨ ਅਨੰਦਪੁਰ ਸਾਹਿਬ ਬਹੁਤ ਇਹਨਾਂ ਈ ਰਿਕਸ਼ਿਆਂ ਕਰਕੇ ਲੋਕਾਂ ਨੂੰ ਸੁਵਿਧਾ ਹੋਈ ਸੀ, ਬਜ਼ੁਰਗਾਂ ਨੂੰ ਖਾਸ ਤੌਰ ਤੇ, ਜਿਨ੍ਹਾਂ ਲਈ ਤੁਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਇਸ ਤੋਂ ਇਲਾਵਾ ਸਾਫ਼ ਸਫਾਈ ਵਾਸਤੇ ਸਵੀਪਿੰਗ ਮਸ਼ੀਨਾਂ ਆਲੇ ਦੁਆਲੇ ਦੇ ਜ਼ਿਲ੍ਹਿਆਂ ਤੋਂ ਵੀ ਮੰਗਾਈਆਂ ਗਈਆਂ ਨੇ ਤੇ ਸਾਡੇ ਜਿਹੜੇ ਵਲੰਟੀਅਰ ਨੇ ਉਹਨਾਂ ਨੂੰ ਸਪੈਸ਼ਲੀ ਇਹ ਹਦਾਇਤਾਂ ਪਾਰਟੀ ਵੱਲੋਂ ਜਾਰੀ ਹੋਈਆਂ ਨੇ ਕਿ ਉਹਨਾਂ ਨੇ ਸਫਾਈ ਦਾ ਕੰਮ ਕਰਨਾ ਹੈ। ਹਰ ਵਲੰਟੀਅਰ ਜਿਹੜਾ ਉਹ ਇੱਕ ਕੈਰੀ ਬੈਗ ਉਹਦੇ ਕੋਲੇ ਹੋਊਗਾ, ਜਿੱਥੇ ਕਿਤੇ ਵੀ ਕੋਈ ਕਾਗਜ਼, ਕੋਈ ਪੱਤਾ, ਕੋਈ ਗਲਾਸ, ਕੋਈ ਕੂੜਾ ਕਰਕਟ ਕੋਈ ਪਿਆ, ਉਹ ਚੁੱਕ ਕੇ ਉਹਨੂੰ ਆਪਣੇ ਬੈਗ 'ਚ ਪਾ ਕੇ ਛੋਟੇ ਹਾਥੀ ਜਿਹੜੇ ਨੇ ਹਾਇਰ ਕੀਤੇ ਹੋਏ ਨੇ, ਉਹ ਉਹਨਾਂ ਦੇ ਵਿੱਚ ਰੱਖ ਕੇ ਉਹਨੂੰ ਨਾਲ ਦੀ ਨਾਲ ਡਿਸਪੋਜ਼ ਆਫ ਕਰ ਦੇਣਗੇ, ਸਫਾਈ ਕਰ ਦੇਣਗੇ। ਤੇ ਰਾਤ ਨੂੰ ਵੀ ਸਫਾਈ ਦਾ ਕੰਮ ਜਿਹੜਾ ਉਹ ਜਾਰੀ ਰਹੂਗਾ। ਵਲੰਟੀਅਰਾਂ ਦੀਆਂ ਜਿਹੜੀਆਂ ਡਿਊਟੀਆਂ ਨੇ ਉਹ ਸ਼ਿਫਟ ਵਾਈਜ਼ ਲੱਗ ਜਾਣਗੀਆਂ। ਆਮ ਤੌਰ ਤੇ ਕਿਉਂਕਿ ਲੱਖਾਂ ਦੀ ਗਿਣਤੀ ਸ਼ਰਧਾਲੂ ਆਉਣੇ ਨੇ, ਕਨੈਕਟੀਵਿਟੀ ਦੀ ਪ੍ਰੋਬਲਮ ਆ ਜਾਂਦੀ ਹੈ, ਮੋਬਾਈਲ ਫੋਨ ਨਹੀਂ ਚੱਲਦੇ ਜਾਂ ਕੋਈ ਸੰਚਾਰ ਦੇ ਸਾਧਨਾਂ 'ਚ ਥੋੜ੍ਹੀ ਦਿੱਕਤ ਆ ਜਾਂਦੀ ਹੈ, ਕਿਉਂਕਿ ਬਹੁਤ ਜ਼ਿਆਦਾ ਮੋਬਾਈਲ ਇੱਕੋ ਇੱਕੋ ਟਾਵਰ ਤੇ ਇਕੱਠੇ ਹੋ ਜਾਂਦੇ ਨੇ, ਸ਼ਾਇਦ ਉਹ ਟਾਵਰ ਨਹੀਂ ਚੱਲ ਸਕਦਾ ਇੰਨੀ ਵਰਕਲੋਡ ਜਾਂ ਜਿਹੜਾ ਉਹਦਾ ਲੋਡ ਹੈ। ਉਹਦੇ ਵਾਸਤੇ ਅਸੀਂ ਜਿਹੜੀਆਂ ਵੀ ਮੋਬਾਈਲ ਫੋਨ ਦੀਆਂ ਕੰਪਨੀਆਂ ਨੇ ਉਹਨਾਂ ਨੂੰ ਟੈਂਪਰੇਰੀ ਤੌਰ ਤੇ ਮੋਬਾਈਲ ਟਾਵਰ ਜਿਹੜੇ ਨੇ ਉਹ ਲਾ ਕੇ ਸਿਗਨਲ ਦੇ ਵਿੱਚ ਵਾਧਾ ਕੀਤਾ। ਕੋਈ ਕੋਈ ਵੀ ਐਮਰਜੈਂਸੀ 'ਚ ਕੋਈ ਕਾਲ ਕਰਨੀ ਹੋਵੇ ਜਾਂ ਕੋਈ ਮੈਸੇਜ ਜਾਂ ਕੋਈ WhatsApp ਤੇ ਕੋਈ ਮੈਸੇਜ ਕਿਸੇ ਕਿਸੇ ਵੀ ਪੱਧਰ ਦਾ ਕੋਈ ਕਰਨਾ ਹੋਵੇ ਤਾਂ ਕੋਸ਼ਿਸ਼ ਕੀਤੀ ਜਾਊਗੀ ਕਿ ਕਨੈਕਟੀਵਿਟੀ ਦਾ ਕੋਈ ਪ੍ਰੋਬਲਮ ਨਾ ਆਵੇ। ਪੁਲਿਸ ਵੱਲੋਂ ਇੱਕ ਵੱਖਰਾ ਇੰਟੀਗ੍ਰੇਟਿਡ ਕੰਟਰੋਲ ਰੂਮ ਨੰਬਰ ਹੈ ਜ਼ੀਰੋ ਸਤਾਰਾਂ ਤਰੇਹਠ ਤੇਈ ਅਠਾਈ ਅਠੱਤੀ, zero one seven six three two three two eight three eight। ਇਸ ਨੰਬਰ ਤੇ ਜਿਹੜਾ ਕੰਟਰੋਲ ਰੂਮ ਹੈ ਉਹਦੇ ਵਿੱਚ ਹਰ ਕਿਸਮ ਦੀ ਸਹਾਇਤਾ ਅਵੇਲੇਬਲ ਹੋਊਗੀ। ਉੱਥੇ ਡਾਕਟਰੀ ਸੁਵਿਧਾਵਾਂ ਵਾਲੇ ਲੋਕ ਵੀ ਬੈਠੇ ਹੋਣਗੇ, ਉੱਥੇ ਪੁਲਿਸ ਵੀ ਬੈਠੀ ਹੋਊਗੀ, ਉੱਥੇ ਹੋਰ ਡਿਪਾਰਟਮੈਂਟਾਂ ਦੇ ਬੰਦੇ ਬੈਠੇ ਹੋਣਗੇ। ਤੇ ਇਹ ਸਹਾਇਤਾ ਨੰਬਰ ਜਿਹੜਾ ਹੈ, ਪੁਲਿਸ ਦੇ ਕਾਊਂਟਰ ਵੀ ਹੋਣਗੇ, ਹੈਲਪ ਸੈਂਟਰ ਵੀ ਹੋਣਗੇ। ਕੋਈ ਜਿਵੇਂ ਪਿਛਲੀ ਵਾਰ ਐਕਸਪੀਰੀਅੰਸ ਹੋਇਆ ਸੀ, ਬੱਚੇ ਗੁੰਮ ਗਏ ਸੀਗੇ, ਤਾਂ ਉਹਨਾਂ ਨੇ ਨਾਲ ਇਮੀਡੀਏਟਲੀ ਉਹਨਾਂ ਨੇ ਸੰਪਰਕ ਕੀਤਾ ਤਾਂ ਉਹ ਬੱਚਿਆਂ ਨੂੰ ਮਾਪਿਆਂ ਨਾਲ ਦੁਬਾਰੇ ਮਿਲਾ ਦਿੱਤਾ ਗਿਆ ਸੀਗਾ। ਉਹਦੇ ਵਾਸਤੇ ਪਿਛਲੀ ਵਾਰ ਨਾਲੋਂ ਲਗਭਗ ਚਾਰ ਗੁਣਾ ਕੈਮਰੇ, ਤਿੰਨ ਸੌ ਕੈਮਰੇ ਜਿਹੜੇ ਨੇ, ਉਹ ਤਿੰਨ ਸੌ ਕੈਮਰੇ ਨਾ, ਤਿੰਨ ਸੌ ਕੈਮਰੇ ਜਿਹੜੇ ਸੀਸੀਟੀਵੀ ਕੈਮਰੇ ਲੱਗਣਗੇ। ਪਿਛਲੀ ਵਾਰ ਕੈਮਰਿਆਂ ਦੀ ਮਦਦ ਨਾਲ ਬਹੁਤ ਸਾਰੇ ਜਿਹੜੇ ਬੱਚੇ ਗੁੰਮ ਗਏ ਸੀ ਜਾਂ ਬਜ਼ੁਰਗ ਜਿਹੜੇ ਥੋੜਾ ਬਹੁਤ ਅੱਗੇ ਪਿੱਛੇ ਹੋ ਜਾਂਦੇ ਭੀੜ 'ਚ, ਉਹਨਾਂ ਨੂੰ ਪਰਿਵਾਰਾਂ ਨਾਲ ਮੇਲ ਹੋਇਆ ਸੀ। ਇੱਕ ਵੀ ਮੋਬਾਈਲ ਫੋਨ ਚੋਰੀ ਦੀ ਘਟਨਾ ਨਹੀਂ ਹੋਈ, ਕਿਉਂਕਿ ਹਰ ਵਕਤ ਤੁਸੀਂ ਸੀਸੀਟੀਵੀ ਦੀ ਸਰਵੇਲੈਂਸ 'ਚੋਂ, ਤਾਂ ਜਿਹੜੇ ਮੋਬਾਈਲ ਚੋਰੀ ਕਰਨ ਵਾਲੇ ਜਾਂ ਕੋਈ ਗੈਰ ਸਮਾਜਿਕ ਅਨਸਰ ਨੇ, ਉਹ ਇਸ ਗੱਲ ਤੋਂ ਡਰਦੇ ਰਹਿੰਦੇ ਆ। ਤੇਤੀ ਸੌ ਤੋਂ ਵੱਧ ਪੁਲਿਸ ਮੁਲਾਜ਼ਮ, ਤੇਤੀ ਸੌ, ਮੋਰ ਦੈਨ ਤੇਤੀ ਸੌ ਪੁਲਿਸ ਮੁਲਾਜ਼ਮ ਤਾਇਨਾਤ ਰਹਿਣਗੇ ਸੁਰੱਖਿਆ ਵਾਸਤੇ, ਤੇ ਸ਼ਰਾਰਤੀ ਅਨਸਰ ਜਾਂ ਗੈਰ ਸਮਾਜਿਕ ਗਤੀਵਿਧੀਆਂ ਨੂੰ ਰੋਕਣ ਵਾਸਤੇ ਬਹੱਤਰ ਥਾਵਾਂ ਤੇ ਨਾਕਾਬੰਦੀ ਕੀਤੀ ਜਾਊਗੀ, ਤਾਂ ਕਿ ਕੋਈ ਵੀ ਇਸ ਬਹੁਤ ਵੱਡੇ ਲਾਸਾਨੀ ਕੁਰਬਾਨੀ ਦੀ ਸ਼ਰਧਾਂਜਲੀ ਸਮਾਰੋਹ ਨੂੰ ਕੋਈ ਖਰਾਬ ਨਾ ਕਰ ਸਕੇ। ਇੱਕ ਮੀਡੀਆ ਸੈਂਟਰ ਵੀ ਬਣਾਇਆ ਜਾਊਗਾ ਮੀਡੀਆ ਦੇ ਸੱਜਣਾ ਵਾਸਤੇ। ਉੱਥੇ ਚਾਹ ਪਾਣੀ ਦਾ, ਰੋਟੀ ਦਾ, ਲੰਗਰ ਦਾ ਪ੍ਰਬੰਧ ਹੋਊਗਾ, ਜਾਂ ਕਿਸੇ ਵੀ ਕਿਸਮ ਦੀ ਇਨਫੋਰਮੇਸ਼ਨ ਤੁਸੀਂ ਲੈਣੀ ਹੈ, ਤੁਸੀਂ ਆਪਣੇ ਕੰਟਰੋਲ ਰੂਮ ਨੂੰ, ਤੁਸੀਂ ਆਪਣੇ ਹੈੱਡਕੁਆਟਰ ਨੂੰ ਦੇਣੀ ਹੈ ਕੋਈ ਖਬਰ ਜਾਂ ਕੋਈ ਉੱਥੋਂ ਕੋਈ ਲਾਈਵ ਕਰਨਾ ਜਾਂ ਇਨਫੋਰਮੇਸ਼ਨ ਦੇਣੀ ਹੈ, ਤਾਂ ਉੱਥੇ ਤੁਹਾਨੂੰ ਇੱਕ ਲਾਈਜ਼ਨ ਅਫਸਰ ਵੀ ਮਿਲੂਗਾ, ਜਿਹੜਾ ਕਿ ਹਰ ਡਿਪਾਰਟਮੈਂਟ ਦੀ ਤੁਹਾਨੂੰ ਜਾਣਕਾਰੀ ਦਿੰਦਾ ਰਹੂਗਾ, ਤਾਂ ਕਿ ਤੁਸੀਂ ਤੁਹਾਡੇ ਜ਼ਰੀਏ ਵੀ ਲੋਕ ਜਿਹੜੇ ਨੇ ਉਹ ਅਪਡੇਟਡ ਰਹਿਣ ਕਿ ਕਿਸ ਇਲਾਕੇ 'ਚ ਭੀੜ ਜ਼ਿਆਦਾ ਹੈ, ਕਿਸ ਇਲਾਕੇ 'ਚ ਜਾਮ ਹੈ, ਤਾਂ ਕਿ ਉਹ ਉਧਰਲੇ ਪਾਸੇ ਜਾਣ ਦੀ ਬਜਾਏ ਕਿਸੇ ਅਲਟਰਨੇਟਿਵ ਰੂਟ ਰੂਟਸ ਜਿਹੜੇ ਨੇ ਉਹਨਾਂ ਨੂੰ ਲੈ ਸਕਣ। ਉਹ ਡਰੋਨ ਰਾਹੀਂ ਵੀ ਜਿਹੜੀ ਹੈ ਚੈਕਿੰਗ ਹੁੰਦੀ ਰਹੂਗੀ। ਡਰੋਨ ਜਿਹੜੇ ਨੇ ਪੁਲਿਸ ਦੇ, ਉਹ ਵੀ ਜਿਹੜੇ ਬਾਜ਼ ਅੱਖ ਆਪਣੀ ਜਿਹੜੀ ਹੈ ਉਹ ਰੱਖਣਗੇ ਸਾਰੀ ਸਭਾ ਤੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਸੱਠ ਐਂਬੂਲੈਂਸਸ ਹਰ ਵਕਤ ਅਵੇਲੇਬਲ ਰਹਿਣਗੀਆਂ। ਕਿਸੇ ਵੀ ਕਿਸਮ ਦੀ ਇਸ ਤਰ੍ਹਾਂ ਦੀ ਕੋਈ, ਪ੍ਰਮਾਤਮਾ ਨਾ ਕਰੇ, ਕੋਈ ਘਟਨਾ ਹੋਵੇ ਤਾਂ ਸਰਕਾਰ ਵੱਲੋਂ ਅਗਾਊਂ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ। ਪਾਰਕਿੰਗ ਵਾਸਤੇ ਪੰਜ ਵੱਡੀਆਂ ਪਾਰਕਿੰਗ ਤੇ ਸੋਲਾਂ ਛੋਟੀਆਂ ਪਾਰਕਿੰਗਾਂ ਦਾ ਪ੍ਰਬੰਧ ਕੀਤਾ ਗਿਆ ਤੇ ਛੇ ਸੂਚਨਾ ਕੇਂਦਰ ਜਿਹੜੇ ਨੇ ਉਹ ਜਗ੍ਹਾ ਜਗ੍ਹਾ ਤੇ ਉਹਦੇ ਬੋਰਡ ਲੱਗੇ ਹੋਣਗੇ ਕਿ ਸੂਚਨਾ ਕੇਂਦਰ ਇੱਥੋਂ ਇੰਨੀ ਦੂਰ ਹੈ, ਸੂਚਨਾ ਕੇਂਦਰ ਹੁਣ ਇੱਧਰ ਹੈ, ਉਸ ਤਰ੍ਹਾਂ ਦਾ। ਤੇ ਮਾਝੇ ਤੋਂ, ਮਾਲਵੇ ਤੋਂ, ਦੁਆਬੇ ਤੋਂ, ਇਧਰੋਂ ਚੰਡੀਗੜ੍ਹ ਵਾਲੇ ਪਾਸਿਓਂ ਟ੍ਰੈਫਿਕ ਦਾ ਜਿਹੜਾ ਜਿੰਨੀ ਵੀ ਜਾਊਗੀ, ਟਰੈਕਟਰ ਜਾਣਗੇ ਜਾਂ ਉਹਨਾਂ ਲਈ ਅਲੱਗ-ਅਲੱਗ ਉਹਨਾਂ ਲਈ ਪਾਰਕਿੰਗ ਦੇ ਸਾਈਨ ਲੱਗੇ ਹੋਣਗੇ ਕਿ ਇੱਧਰਲੀ ਟ੍ਰੈਫਿਕ ਜਿਹੜੀ ਆ ਉਹ ਇੱਥੇ ਪਾਰਕ ਕਰ ਸਕਦੇ ਨੇ, ਇੱਧਰ ਟ੍ਰੈਫਿਕ ਇੱਥੇ ਪਾਰਕ ਕਰ ਸਕਦੇ ਨੇ। ਤੇ ਆਲੇ ਦੁਆਲੇ ਬਹੁਤ ਵੱਡੇ ਵੱਡੇ ਗੁਰਦੁਆਰਾ ਸਾਹਿਬ ਨੇ ਜਿਹੜੇ ਨਜ਼ਦੀਕੀ ਪਿੰਡਾਂ 'ਚ ਨੇ, ਜਿੱਥੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਬੰਦੇ ਦੇ ਰਹਿਣ ਦਾ ਪ੍ਰਬੰਧ ਵੀ ਹੋ ਸਕਦਾ। ਉੱਥੇ ਵਾਸਤੇ ਵੀ ਬੱਸਾਂ ਜਿਹੜੀਆਂ ਨੇ ਇਹ ਜਿਹੜੀਆਂ ਉਹ ਛੱਡ ਕੇ ਵੀ ਆਉਣਗੀਆਂ, ਲੈ ਕੇ ਵੀ ਆਉਣਗੀਆਂ। ਗੁਰਦੁਆਰਾ ਸਾਹਿਬ ਜਿੱਥੇ ਰਹਿਣਗੇ ਉੱਥੇ ਵੀ ਬੱਸਾਂ ਦਾ ਟਾਈਮ ਟੇਬਲ ਡਿਸਪਲੇ ਹੋਊਗਾ ਕਿ ਸਵੇਰੇ ਤੁਸੀਂ ਉਧਰੋਂ ਇੱਧਰ ਨੂੰ ਆਉਣਾ ਤਾਂ ਕਿੰਨੇ ਕਿੰਨੇ ਮਿੰਟ ਬਾਅਦ ਬੱਸਾਂ ਜਿਹੜੀਆਂ ਨੇ ਉਹ ਆਉਣਗੀਆਂ। ਤੇ ਇੱਧਰ ਵੀ ਟਾਈਮ ਟੇਬਲ ਜਗ੍ਹਾ ਜਗ੍ਹਾ ਤੇ ਹੋਊਗਾ ਕਿ ਉਹ ਬੱਸਾਂ ਜਿਹੜੀਆਂ ਛੱਡ ਕੇ ਵੀ ਆਉਣਗੀਆਂ ਸ਼ਰਧਾਲੂਆਂ ਨੂੰ। ਤੇ ਬਾਕੀ ਨੇੜਲੇ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਨਾਲ ਤਾਲਮੇਲ ਹੈ ਤੇ ਬਾਕੀ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਪੱਧਰ ਤੇ ਕੀ ਕੀ ਹੋ ਸਕਦਾ ਹਰਪ੍ਰੀਤ ਜੀ, ਕੋਈ ਤੁਸੀਂ ਅਪਡੇਟ ਦਿਓ।
ਜਨਾਬ ਨੇ ਸਰ।
ਇੱਕ ਇੱਕ ਮਿੰਟ ਕਰ ਲੈਣ ਦਿਓ ਫਿਰ।
ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਨੇ ਬੜੇ ਵਿਸਤਾਰਪੂਰਵਕ ਤੁਹਾਨੂੰ ਸਾਰਿਆਂ ਨੂੰ ਇਸ ਇੰਤਜ਼ਾਮਾਤ ਬਾਰੇ ਦੱਸਿਆ ਹੈ। ਅਸੀਂ ਲੋਕਾਂ ਦੀ ਸੁਵਿਧਾ ਲਈ ਔਰ ਉਹਨਾਂ ਦੀ ਸੁਰੱਖਿਆ ਲਈ ਕਈ ਕਦਮ ਇਦਾਂ ਦੇ ਚੁੱਕੇ ਆ ਜਿਸ ਤਰ੍ਹਾਂ ਜਿਹੜੇ ਪਹਿਲਾਂ ਨਹੀਂ ਚੁੱਕੇ ਗਏ। ਇਸ ਵਾਰ ਅਸੀਂ ਗੂਗਲ ਨਾਲ ਇੱਕ ਤਾਲਮੇਲ ਸਰ ਕਰ ਰਹੇ ਹਾਂ ਕਿ ਜਿਹੜੇ ਸਾਡੇ ਪਾਰਕਿੰਗ ਸਲੋਟਸ ਹੈ ਔਰ ਜਿਹੜੇ ਸਾਡੇ ਰਸਤੇ ਹੈ, ਉਹਨਾਂ ਦੇ ਉੱਤੇ ਕਿੰਨਾ ਜੈਮ ਹੈਗਾ, ਉਹ ਰੀਅਲ ਟਾਈਮ ਇਨਫੋਰਮੇਸ਼ਨ ਜਿਹੜੇ ਸ਼ਰਧਾਲੂ ਹੈ ਉਹਨਾਂ ਨਾਲ ਸ਼ੇਅਰ ਕੀਤੀ ਜਾਵੇਗੀ ਸਰ। ਇਹ ਅਸੀਂ ਗੂਗਲ ਨਾਲ ਟਾਈ ਅਪ ਕੀਤਾ ਹੈ ਸਰ। ਇਸ ਤੋਂ ਇਲਾਵਾ ਜਿਹੜਾ ਲੋਸਟ ਐਂਡ ਫਾਊਂਡ ਪ੍ਰਾਪਰਟੀ ਹੈ, ਉਸ ਦੇ ਲਈ ਅਸੀਂ ਦਸ ਥਾਵਾਂ ਤੇ ਅਸੀਂ ਇੱਕ ਆਪਣੇ ਕਾਊਂਟਰਸ ਖੋਲ ਰਹੇ ਹਾਂ। ਜੇ ਕਿਸੇ ਵੀ ਸ਼ਰਧਾਲੂ ਦਾ ਕੋਈ ਸਮਾਨ ਗੁੰਮ ਜਾਂਦਾ ਹੈ, ਉੱਥੇ ਜਮ੍ਹਾਂ ਕਰਾਇਆ ਜਾ ਸਕਦਾ ਹੈ ਔਰ ਉਸ ਉੱਥੇ ਕੰਪਲੇਂਟ ਵੀ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਸਾਡੇ ਮਾਊਂਟਡ ਪੁਲਿਸ ਨੂੰ ਵੀ ਅਸੀਂ ਇਸ ਵਾਰ ਉੱਥੇ ਡਿਪਲੋਏ ਕੀਤਾ ਹੈ ਔਰ ਸਿਵਲ ਕੱਪੜਿਆਂ ਦੇ ਵਿੱਚ ਕਾਫੀ ਸਾਡੀ ਮੈਨ ਪਾਵਰ ਡਿਪਲੋਇਡ ਰਹੇਗੀ ਤਾਂ ਕਿ ਜਿਹੜੇ ਕੋਈ ਜੇਬ ਕਤਰੇ ਜਾਂ ਇਸ ਤਰ੍ਹਾਂ ਦੇ ਐਂਟੀ ਸੋਸ਼ਲ ਐਲੀਮੈਂਟਸ ਉੱਥੇ ਲੋਇਟਰ ਕਰਦੇ ਆ, ਉਹਨਾਂ ਤੇ ਨਿਗਰਾਨੀ ਰੱਖੀ ਜਾ ਸਕੇ। ਔਰ ਇਸ ਤਰ੍ਹਾਂ ਜਿਵੇਂ ਸੀਐਮ ਸਾਹਿਬ ਨੇ ਦੱਸਿਆ ਕਿ ਇਸ ਵਾਰ ਅਸੀਂ ਇੰਟੀਗ੍ਰੇਟਿਡ ਇੱਕ ਕੰਟਰੋਲ ਰੂਮ ਬਣਾ ਰਹੇ ਹਾਂ, ਜਿਹੜਾ ਕਿ ਅੱਗੇ ਅਲੱਗ-ਅਲੱਗ ਹੁੰਦਾ ਸੀਗਾ, ਜਿੱਥੇ ਇੱਕੋ ਹੀ ਥਾਂ ਤੇ ਸਾਰੀ ਸੁਵਿਧਾਵਾਂ, ਭਾਵੇਂ ਐਂਬੂਲੈਂਸ ਹੋਵੇ, ਭਾਵੇਂ ਫਾਇਰ ਬ੍ਰਿਗੇਡ ਹੋਵੇ, ਭਾਵੇਂ ਸਾਡੀ ਪੁਲਿਸ ਦੀ ਸਹਾਇਤਾ ਨੇ, ਉਹ ਸਾਰੀ ਮੁਹੱਈਆ ਹੋਣਗੀਆਂ ਸਰ। ਸੋ ਇਹ ਇਹ ਸਾਰੇ ਸਾਡੇ ਇੰਤਜ਼ਾਮਾਤ ਸ਼ੁਰੂ ਹੋ ਚੁੱਕੇ ਨੇ। ਫੇਜ਼ਡ ਮੈਨਰ ਦੇ ਵਿੱਚ ਅਸੀਂ ਤੇਤੀ ਸੌ ਤੋਂ ਵੱਧ ਪੁਲਿਸ ਪਰਸਨਲ ਇੱਥੇ ਡਿਪਲੋਏ ਕਰਾਂਗੇ ਸਰ।
ਜੀ ਚੀਫ ਸੈਕਟਰੀ ਸਾਹਿਬ।
ਸਰ, ਮਾਨਯੋਗ ਮੁੱਖ ਮੰਤਰੀ ਜੀ ਨੇ ਸਾਰੀ ਗੱਲ ਦੱਸ ਦਿੱਤੀ ਹੈ, ਲੇਕਿਨ ਜੋ ਹੈ ਪਿਛਲੇ ਸਾਲ ਦੇ ਐਕਸਪੀਰੀਅੰਸ ਅਨੁਸਾਰ ਫੁੱਟਫਾਲ ਜੋ ਹੈ ਕਰੀਬ ਪੰਜਾਹ ਲੱਖ ਦੀ ਜੋ ਹੈ ਤੋਂ ਵੀ ਜ਼ਿਆਦਾ ਦੀ ਐਕਸਪੈਕਟੇਸ਼ਨ ਹੈ ਇਹ ਤਿੰਨ ਦਿਨਾਂ 'ਚ, ਪੱਚੀ, ਛੱਬੀ ਤੇ ਸਤਾਈ ਦਸੰਬਰ 'ਚ। ਤੇ ਇਸ ਫੁੱਟਫਾਲ ਨੂੰ ਵੇਖਦੇ ਹੋਏ ਸਿਵਲ ਐਡਮਿਨਿਸਟ੍ਰੇਸ਼ਨ ਪੁਲਿਸ ਨਾਲ ਪ੍ਰੋਪਰ ਟਾਈ ਅਪ ਦੀ ਕਰਨ ਲਈ ਕਈ ਮੀਟਿੰਗਾਂ ਹੋ ਗਈਆਂ ਨੇ। ਮਾਨਯੋਗ ਮੁੱਖ ਮੰਤਰੀ ਜੀ ਨੇ ਮੀਟਿੰਗ ਸਪੈਸ਼ਲੀ ਜੋ ਹੈ ਇੱਥੇ ਰੱਖਿਆ ਔਰ ਸਾਰੇ ਇੰਤਜ਼ਾਮਾਤ ਦਾ ਜੋ ਹੈ ਉਹਨਾਂ ਨੂੰ ਅਸੈਸਮੈਂਟ ਕੀਤਾ, ਸਾਰੇ ਨੂੰ ਇਨਸ਼ੋਰ ਕੀਤਾ ਗਿਆ ਹੈ। ਪੂਰੇ ਏਰੀਏ ਨੂੰ ਜੋ ਹੈ ਨਾ ਸੈਕਟਰ 'ਚ ਵੰਡਿਆ ਗਿਆ ਹੈ। ਸਾਰੇ ਕਈ ਸਾਰੇ ਛੇ ਸੈਕਟਰਸ ਹੋਣਗੇ, different different sector, sectoral magistrate ਹੋਣਗੇ, ਨਾਲ ਜੋ ਹੈ ਪੁਲਿਸ ਦੇ ਜੋ ਹੈ ਜੋ ਸੀਨੀਅਰ ਆਫੀਸਰਸ ਹੋਣਗੇ, ਸਾਰੇ ਸੈਕਟਰ ਇੰਚਾਰਜ ਹੋਣਗੇ। ਸੋ ਇਹਨਾਂ ਨੂੰ ਜੋ ਹੈ ਜਿਸ ਤਰ੍ਹਾਂ ਪਿਛਲੇ ਐਕਸਪੀਰੀਅੰਸ ਤੋਂ ਅਸੀਂ ਲਰਨ ਕੀਤਾ ਹੈ, ਇਸ ਵਾਰ ਵੀ ਜੋ ਹੈ ਪੂਰੀ ਚੰਗੀ ਤਰ੍ਹਾਂ ਜੋ ਹੈ ਅਸੀਂ ਕਰਾਂਗੇ ਸਿਵਲ ਪ੍ਰਸ਼ਾਸਨ ਵੱਲੋਂ। ਇਹ ਜੋ ਹੈ ਚੂੰਕਿ ਇਹ ਜੋ ਹੈ ਇੱਥੇ ਫੰਕਸ਼ਨ ਜੋ ਵੀ ਸ਼ਹਾਦਤ ਲਈ ਜੋ ਹੈ ਆਰਗੇਨਾਈਜ਼ ਹੁੰਦਾ ਹੈ, ਇਹ ਬਹੁਤ ਸਾਰੀ ਜੋ ਹੈ ਸੰਗਤ ਇਕੱਠੀ ਹੁੰਦੀ ਹੈ। ਇੱਕ ਸਰਕਾਰ ਵੱਲੋਂ ਖੂਨਦਾਨ ਕੈਂਪ ਵੀ ਜੋ ਹੈ ਆਯੋਜਨ ਕੀਤਾ ਜਾਵੇਗਾ, ਜਿੱਥੇ ਸ਼ਰਧਾਲੂ ਆਪਣੀ ਇੱਛਾ ਅਨੁਸਾਰ ਜੋ ਹੈ ਖੂਨਦਾਨ ਕਰ ਸਕਣਗੇ।
ਕਰ ਸਕ
ਸੋ ਇਹਦਾ ਵੀ ਜੋ ਹੈ ਉੱਥੇ ਇੰਤਜ਼ਾਮਾਤ ਹੈਲਥ ਡਿਪਾਰਟਮੈਂਟ ਵੱਲੋਂ ਕੀਤਾ ਗਿਆ ਹੈ। ਸੋ ਸਾਨੂੰ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਦੇ ਅਸੀਂ ਇੰਤਜ਼ਾਮਾਤ ਕੀਤਾ ਹੈ, ਉਹਦੇ ਨਾਲ ਜੋ ਹੈ ਇਹ ਸਾਰਾ ਸਭ ਕੁਝ ਜੋ ਹੈ ਕਰਾਊਡ ਮੈਨੇਜਮੈਂਟ ਹੋ ਗਿਆ ਜਾਂ ਲੋਕਾਂ ਦੀ ਸੁਵਿਧਾਵਾਂ ਦੀ ਮੈਨੇਜਮੈਂਟ ਹੋ ਗਈ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਜੋ ਹੈ ਕੋਈ ਐਮਰਜੈਂਸੀ ਆ ਜਾਂਦੀ, ਉਹਨੂੰ ਟੈਕਲ ਕਰਨ ਦੀ ਸਮੱਸਿਆ, ਉਹ ਸਾਰੇ ਦੇ ਸਾਰੇ ਅਸੀਂ ਚੰਗੀ ਤਰ੍ਹਾਂ ਜੋ ਹੈ ਮੈਨੇਜ ਕਰ ਸਕ ਕਰ ਲਵਾਂਗੇ।
ਤੇ ਇੱਕ ਜਿਹੜਾ ਪਿਛਲੇ ਸਾਲ ਦਾ ਐਕਸਪੀਰੀਅੰਸ ਸੀਗਾ, ਕੁਝ ਅਨਆਥੋਰਾਈਜ਼ਡ ਖੂਨਦਾਨ ਕੈਂਪ ਵੀ ਲਗਾ ਲੈਂਦੇ ਉੱਥੇ। ਮੈਂ ਬੇਨਤੀ ਕਰੂੰਗਾ ਕਿ ਜਿਹੜੇ ਵੀ ਉਹ ਇਸ ਤਰ੍ਹਾਂ ਦੇ ਉਹ ਨੇ ਕਿ ਆਥੋਰਾਈਜ਼ਡ ਬਲੱਡ ਬੈਂਕ ਦਾ ਸਿਰਫ ਗਵਰਨਮੈਂਟ ਦਾ ਇੱਕ ਪ੍ਰੋਪਰ ਇੱਕ ਉਹਦੀ ਸਾਈਨ ਲੱਗੇ ਹੋਣਗੇ ਕਿ ਖੂਨਦਾਨ ਸਿਰਫ ਇੱਥੇ ਹੀ ਹੋ ਸਕਦਾ। ਕਈ ਵਾਰੀ ਇਦਾਂ ਦੇ ਲੋਕ ਕੁਝ ਆ ਜਾਂਦੇ ਆ ਜਿਹੜੇ ਇਹਨਾਂ ਚੀਜ਼ਾਂ ਚੋਂ ਵੀ ਫਾਇਦੇ ਲੱਭਦੇ ਫਿਰਦੇ ਰਹਿੰਦੇ ਆ। ਸੋ ਕਿਤੇ ਵੀ ਗਵਰਨਮੈਂਟ ਵੱਲੋਂ ਅਨਅਪਰੂਵਡ ਕਿਸੇ ਵੀ ਬਲੱਡ ਬੈਂਕ ਦੇ ਵਿੱਚ ਕੋਈ ਡੋਨੇਸ਼ਨ ਨਾ ਕੀਤੀ ਜਾਵੇ। ਗਵਰਨਮੈਂਟ ਦਾ ਜਿਹੜਾ ਹੈਗਾ, ਉੱਥੇ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਡਾਕਟਰ ਵੀ ਹੋਣਗੇ, ਬਕਾਇਦਾ ਉਹਨਾਂ ਦਾ ਜਿਹੜਾ ਬਲੱਡ ਡੋਨੇਸ਼ਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਦੁੱਧ ਵਗੈਰਾ ਜਾਂ ਉਹਨਾਂ ਦੀ ਜਿਹੜੀ ਜੋ ਵੀ ਖੁਰਾਕ ਹੁੰਦੀ ਹੈ, ਉਹ ਵੀ ਹੋਊਗੀ, ਤੇ ਨਾਲ ਨਾਲ ਉਸ ਦੀ ਸੰਭਾਲ ਜਿਹੜੀ ਹੈ ਪ੍ਰੋਪਰ ਜਿਹੜੇ ਵੱਡੇ ਹਸਪਤਾਲਾਂ ਦੇ ਜਿਹੜੇ ਬਲੱਡ ਬੈਂਕ ਹੈ, ਉਹਨਾਂ ਦੇ ਆਈਸ ਬਾਕਸ ਦੇ ਜਿਹੜੇ ਉਹਨਾਂ ਵਿੱਚ ਰੱਖ ਕੇ ਇਮੀਡੀਏਟਲੀ ਲੈ ਜਾਵਾਂਗੇ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਦਿਨ ਦੇ ਵਿੱਚ ਹਜ਼ਾਰ ਤੋਂ ਵੱਧ ਯੂਨਿਟ ਜਿਹੜੇ ਆ ਆ ਗਏ ਸੀਗੇ। ਸੋ ਇਹ ਤਿੰਨ ਦਿਨ, ਚਾਰ ਦਿਨ, ਪੰਜ ਦਿਨ, ਛੇ ਦਿਨ, ਸੱਤ ਦਿਨ ਵੀ ਲੋਕ ਰਹਿੰਦੇ ਆ ਇੱਥੇ। ਸੋ ਇੱਛਾ ਮੁਤਾਬਕ ਜੇ ਕੋਈ ਬਲੱਡ ਡੋਨੇਸ਼ਨ ਕਰਨੀ ਚਾਹੁੰਦਾ ਤਾਂ ਉਹ ਖੂਨ ਦਾ ਜਿਹੜਾ ਇੱਕ ਇੱਕ ਕਤਰਾ ਜਿਹੜਾ ਉਹ ਜਿਹੜਾ ਲੋੜਵੰਦਾਂ ਤੱਕ ਪਹੁੰਚੂਗਾ। ਇਹ ਸਾਡੀ ਵਚਨਬੱਧਤਾ ਜੀ।
ਸੀਐਮ ਸਾਹਿਬ, ਅਨੰਦਪੁਰ ਦੇ ਵਿੱਚ ਇੱਕ ਵੱਡਾ ਇਸ਼ੂ ਹੋਇਆ। ਐਸਜੀਪੀਸੀ ਨੇ ਕਿਹਾ ਕਿ ਸਾਡੇ ਸਹਿਯੋਗ ਨਹੀਂ ਦਿੱਤਾ ਜਾਂ ਉਹਨਾਂ ਦੇ ਨਾਲ ਟਾਈ ਅਪ ਨਹੀਂ ਹੋ ਪਾਇਆ। ਫਿਲਹਾਲ ਦੀ ਘੜੀ ਐਸਜੀਪੀਸੀ ਨੇ ਤੁਹਾਨੂੰ ਕੋਈ ਰਿਕੁਐਸਟ ਕੀਤੀ ਹੈ? ਇੱਕ ਤਾਂ ਸਵਾਲ ਇਹ ਹੈ ਜੀ, ਜਾਂ ਤੁਸੀਂ ਉਹਨਾਂ ਨਾਲ ਰਾਬਤਾ ਕੀਤਾ ਹੋਵੇ, ਔਰ ਦੂਸਰਾ ਕੀ ਉਹਨਾਂ ਦੇ ਨਾਲ ਕੋਈ ਕੋਆਰਡੀਨੇਸ਼ਨ ਰਹੇਗਾ ਇਸ ਪ੍ਰੋਗਰਾਮ ਦਾ?
ਦੇਖੋ, ਪਹਿਲੀ ਗੱਲ ਤਾਂ ਇਹ ਕਿ ਇਹ ਫੰਕਸ਼ਨ ਜਿਹੜਾ ਹੈ ਜਾਂ ਇਹ ਜਿਹੜਾ ਜੋੜ ਮੇਲ ਹੈ, ਇਹ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਲੋਕ ਦੁਨੀਆ ਭਰ ਚੋਂ ਨਤਮਸਤਕ ਹੋਣ ਆਉਣਗੇ ਆਉਂਦੇ ਨੇ। ਸਾਡੇ ਨਾਲ ਐਸਜੀਪੀਸੀ ਨੇ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਕਿ ਤੁਸੀਂ ਸਾਨੂੰ ਆਹ ਚਾਹੀਦਾ ਜਾਂ, ਪਰ ਫਿਰ ਵੀ ਅਸੀਂ ਡਿਪਟੀ ਕਮਿਸ਼ਨਰਸ ਨੂੰ ਕੱਲ ਮੀਟਿੰਗ ਬੁਲਾਈ ਸੀ ਜਾਂ ਸਾਡੇ ਐਮਐਲਏ ਸਾਹਿਬਾਨ ਨੂੰ ਕਿਹਾ ਕਿ ਜੋ ਵੀ ਉਹ ਕਹਿਣਗੇ ਅਸੀਂ ਅਵੇਲੇਬਲ ਕਰਾਵਾਂਗੇ। ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਅਸੀਂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਇਹ ਜਿਹੜੀਆਂ ਸਾਡੇ ਜਿਹੜੇ ਵਿਰਾਸਤ ਦੇ ਸ਼ਹੀਦ ਸ਼ਹਾਦਤਾਂ ਨੂੰ ਸਲਾਮ ਕਰਨ ਦੇ, ਉਹਨਾਂ ਨੂੰ ਸਜਦਾ ਕਰਨ ਦੇ ਜਿਹੜੇ ਪ੍ਰੋਗਰਾਮ ਨੇ, ਉਹ ਰਾਜਨੀਤੀ ਤੋਂ ਉੱਪਰ ਹੋਣੇ ਚਾਹੀਦੇ ਆ। ਐਸਜੀਪੀਸੀ ਨੇ ਸਾਡੇ ਨਾਲ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ, ਪਰ ਇਹ ਸਾਡਾ ਫਰਜ਼ ਹੈ ਜੋ ਅੱਜ ਅਸੀਂ ਸਾਰਾ ਇਹ ਦੱਸ ਰਹੇ ਹਾਂ, ਇਹ ਕਿਉਂਕਿ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਦੀਆਂ ਸਾਰੀਆਂ ਐਕਟੀਵਿਟੀਜ਼ ਜਾਂ ਸਾਡੇ ਪ੍ਰਬੰਧ ਨੇ। ਇਸ ਕਰਕੇ ਜੇ ਉਹ ਸਾਡੇ ਨਾਲ ਸੰਪਰਕ ਕਰਨਗੇ ਜਾਂ ਅਸੀਂ ਵੀ ਕਰ ਲਾਂਗੇ। ਕੁਝ ਵੀ ਚਾਹੀਦਾ ਹੋਇਆ, ਜੇ ਗੁਰਦੁਆਰਾ ਸਾਹਿਬ ਦੇ ਅੰਦਰ ਕੈਮਰੇ ਚਾਹੀਦੇ ਨੇ ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਵੀ ਕਿਸੇ ਕਿਸਮ ਦੀ ਕੋਈ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਆਵੇ ਜਾਂ ਕੋਈ ਸਹੂਲਤ ਚਾਹੀਦੀ ਹੋਈ, ਅਸੀਂ ਗਵਰਨਮੈਂਟ ਵੱਲੋਂ ਪ੍ਰੋਵਾਈਡ ਕਰਾਵਾਂਗੇ।
ਸੀਐਮ ਸਾਹਿਬ, ਤੁਸੀਂ ਖੂਨਦਾਨ ਕੈਂਪਾਂ ਦੀ ਗੱਲ ਕੀਤੀ ਹੈ ਕਿ ਜਿਹੜੇ ਪ੍ਰਾਈਵੇਟਲੀ ਗੈਰ ਕਾਨੂੰਨੀ ਲਗਾਉਂਦੇ ਸੀ, ਪਰ ਬਹੁਤ ਸਾਰੇ ਹਸਪੀਟਲ ਇਦਾਂ ਦੇ ਵੀ ਹੈਗੇ ਨੇ ਜਿਹੜੇ ਸੇਵਾ ਕਰਦੇ ਨੇ ਲੋਕਾਂ ਦੀ। ਕੀ ਉਹਨਾਂ ਲਈ ਕੋਈ ਇਦਾਂ ਦੀ ਪ੍ਰੋਵੀਜ਼ਨ ਕੀਤੀ ਜਾਊਗੀ ਕਿ ਉਹ ਤੁਹਾਡੇ ਨਾਲ ਜਾਂ ਸਰਕਾਰ ਨਾਲ ਰਾਬਤਾ
ਜਾਂ ਤਾਂ ਸਾਡੇ ਨਾਲ ਸੰਪਰਕ ਕਰਕੇ ਉਸੇ ਉਸੇ ਜਗ੍ਹਾ ਤੇ ਆ ਜਾਣ ਉਹ, ਪਰ ਕੈਂਪ ਇੱਕੋ ਜਗ੍ਹਾ ਤੇ ਹੋਊਗਾ। ਕੈਂਪ ਇਹ ਨਹੀਂ ਹੈਗਾ ਕਿ ਉੱਥੇ ਵੀ ਲੱਗਿਆ ਹੋਇਆ, ਉੱਥੇ ਵੀ ਲੱਗਿਆ ਹੋਇਆ। ਉਹਦੇ ਨਾਲ ਜ਼ਿਆਦਾ ਚਾਂਸ ਹੁੰਦੇ ਨੇ ਕਿ ਉਹ ਕੋਈ ਇਸ ਤਰ੍ਹਾਂ ਦਾ ਜਿਹੜਾ ਅਨਆਥੋਰਾਈਜ਼ਡ ਨਾ ਯੂਜ਼ ਕਰੇ।
ਵਲੰਟੀਅਰਸ ਤੁਸੀਂ ਗਏ ਨੇ, ਕੋਈ ਯੂਨੀਫਾਰਮ ਚ ਆਉਣਗੇ ਜੀ?
ਹਾਂਜੀ ਹਾਂਜੀ ਉਹਨਾਂ ਨੂੰ ਇੱਕ ਪਾਰਟਿਕੂਲਰ ਇੱਕ ਜੈਕਟ ਟਾਈਪ ਕੋਈ ਖਾਲਸਾਈ ਰੰਗ ਦੀ ਜਾਂ ਕੋਈ ਇਸ ਤਰ੍ਹਾਂ ਦਾ ਇੱਕ ਰੰਗ ਦੇ ਦਾਂਗੇ ਕਿ ਉਹ ਸਫਾਈ ਵਾਲੀ ਕਰਮਚਾਰੀ ਨੇ, ਉਹ ਪਤਾ ਲੱਗ ਜੇ ਦੂਰੋਂ ਕਿ ਜੀ ਜੇ ਕਿਸੇ ਨੇ ਕੋਈ ਜਿਹੜਾ ਗਲਾਸ ਵਗੈਰਾ ਜਾਂ ਕੋਈ ਆਪਣਾ ਕੂੜਾ ਕਰਕਟ ਜੋ ਹੈ ਉਹ ਦੇਣਾ ਹੈ ਤਾਂ ਉਹਨਾਂ ਨੂੰ ਫੜਾ ਵੀ ਸਕਦੇ ਆ ਤੇ ਉਹ ਆਪ ਹੀ ਲੈ ਜਾਣਗੇ। ਇੱਕ ਮੈਂ ਹੋਰ ਬੇਨਤੀ ਕਰੂੰਗਾ, ਕਿਉਂਕਿ ਮ, ਬਹੁਤ ਸਾਰੇ ਲੰਬੇ ਰਸਤੇ ਤੱਕ, ਕਿਲੋਮੀਟਰਾਂ ਤੱਕ, ਮਤਲਬ ਈਵਨ ਅਸੀਂ, ਮੇਰਾ ਪਿੰਡ ਜਿਹੜਾ ਸਤੌਜ, ਉਹ ਲਗਭਗ ਮਾਨਸਾ ਦੇ ਬਾਰਡਰ ਤੇ ਹੈ। ਉੱਥੇ ਵੀ ਅਸੀਂ ਲੰਗਰ ਲਾਉਂਦੇ ਰਹੇ ਹਾਂ ਉਸ ਵੇਲੇ ਜਦੋਂ ਛੋਟੇ ਹੁੰਦੇ ਸੀ। ਅੱਜ ਵੀ ਲੰਗਰ ਲੱਗਦਾ ਸਾਡੇ ਪਿੰਡ ਵੱਲੋਂ ਸੜਕ ਤੇ ਆ ਕੇ। ਸੋ ਸੌ, ਦੋ ਦੋ ਸੌ, ਡੇਢ ਡੇਢ ਸੌ ਕਿਲੋਮੀਟਰ ਦੇ ਰੇਡੀਅਸ 'ਚ ਜਿਹੜੀ ਸੰਗਤ ਜਾਂਦੀ ਹੈ, ਉਹਨਾਂ ਵਾਸਤੇ ਲੰਗਰ ਲਾਉਂਦੇ ਆ ਸਾਡੇ ਜਿਹੜੇ ਲੋਕ। ਲੰਗਰ ਜਿੱਥੇ ਲਾਉਂਦੇ ਉੱਥੇ ਉਹ ਟੈਂਪਰੇਰੀ ਉਹ ਬਣਾ ਲੈਂਦੇ ਨੇ ਹੰਪ ਮਿੱਟੀ ਨਾਲ ਜਾਂ ਕੋਈ ਇਦਾਂ ਦਾ, ਕਿ ਗੱਡੀਆਂ ਵੀ ਹੌਲੀ ਜਾਣ ਉੱਥੋਂ, ਤਾਂ ਕਿ ਜਾਂ ਫਿਰ ਉਹ ਉੱਥੇ ਹੀ ਸਾਰਾ ਕੁਝ ਜਿਹੜੇ ਗਲਾਸ ਗਲੂਸ ਉੱਥੇ ਸੁੱਟ ਦਿੰਦੇ ਨੇ। ਕਿਰਪਾ ਕਰਕੇ ਇੱਕ ਤਾਂ ਉਹ ਹੰਪ ਜਿਹੜੇ ਨੇ, ਜਦੋਂ ਖਤਮ ਹੋ ਗਿਆ ਲੰਗਰ ਜਿਹੜਾ, ਜਿੰਨੇ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਪੰਜ ਦਿਨ ਲਾਉਣਾ, ਉਹ ਤੋਂ ਬਾਅਦ ਉਹ ਕਲੀਅਰ ਕਰਕੇ ਜਾਣ, ਕਿਉਂਕਿ ਕਈ ਵਾਰੀ ਉਹ ਅਨਐਕਸਪੈਕਟਡ ਜਗ੍ਹਾ ਤੇ ਹੁੰਦਾ ਤੇ ਗੱਡੀਆਂ ਵਾਲਿਆਂ ਨੂੰ ਨਹੀਂ ਪਤਾ ਹੁੰਦਾ, ਜਿਹੜੇ ਫਸਟ ਟਾਈਮ ਲੰਘਦੇ ਨੇ ਜਾਂ ਕੋਈ, ਕਿ ਇੱਥੇ ਹੋ ਸਕਦਾ ਹੈ, ਤੇ ਉਹਦੇ ਨਾਲ ਐਕਸੀਡੈਂਟਾਂ ਦੇ ਕਾਫੀ ਕੇਸ ਹੋਏ ਨੇ।